ਮੈਂ ਆ ਮਾਸੀ ਦਾ ਸਮਾਨ ਸੁੱਟੀ ਪਈ ਦਾ। ਖਾਣ ਪੀਣ ਵਾਲੀ ਚੀਜ਼ ਨਾ ਛੱਡੀ। ਫੋਨ ਤੇਰਾ ਰਹਿ ਕਰੇਂਗੇ ਕੋਈ ਫੋਨ ਚੱਕ ਲੈ ਤੂੰ।
ਹਾਂ ਹਾਂ ਚੱਲਿਆ ਆਪਣਾ।
ਤੇ ਤਿੰਨ ਵਜੇ ਉੱਠ ਕੇ ਨਹਾ ਲਈ ਸੀ।
ਹੋਏ ਤਾਂ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ।
ਆਓ ਕਿ ਫਿਰ
ਚਾਰ ਗਾਵੈ।
ਮੈਂ ਰੂਟ ਤਾਂ ਇਹੀ ਜਾਣਾ। ਵਾਹਿਗੁਰੂ ਸਤਨਾਮ ਸ੍ਰੀ
ਸਤਨਾਮ ਸ਼੍ਰੀ ਵਾਹਿਗੁਰੂ।
ਗਾਵੈ ਕੋ ਸਾਧ ਕਰੇ ਤਨ ਕੇ।
ਧੰਨ ਗੁਰੂ ਨਾਨਕ ਪਾਤਸ਼ਾਹ।
ਨਹੀਂ।
ਨਹੀਂ ਨਹੀਂ ਪੁੱਤ, ਚਲੋ ਠੀਕ ਆ।
ਠੀਕ ਹੈ।
ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਬਰਾ ਹਦੂਰ।
ਸਾਰੀ ਨੀਂਦ ਮੈਂ ਉੱਧਰ ਹੀ ਉੱਠ
ਨਾਨਕ ਵਿਗਸੈ ਬੇਪਰਵਾਹ। ਸਾਚਾ ਸਾਹਿਬ
ਪੈ ਜਾਓ, ਸੋਣਾ ਜੇ ਸੋ ਜਾਓ, ਉਹ ਸੋ ਜਾ।
ਆਹ ਪਾਸੇ ਜੇ ਚਲੋ।
ਸਚ ਨਾਮ ਵਡਿਆਈ ਵਿਚਾਰ। ਨਾਪਿਆ ਨ ਜਾਏ, ਕੀਤਾ ਨ ਹੋਏ, ਆਪੇ ਆਪ ਨਿਰੰਜਨ ਸੋਏ। ਸਠ ਕਾਨੈ ਲਾਗੈ ਸਹਿਜ ਧਿਆਨ। ਨਾਨਕ ਭਗਤਾ ਸਦਾ ਵਿਗਾਸ। ਸੁਣਿਆ ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ।
ਗੱਡੀ 'ਚ ਕੋਈ ਹੈ ਨਹੀਂ ਸੀ।
ਵੀ ਥੁੱਕ ਸਿੱਟਦੇ ਹੋ।
ਮੈਂ ਇੱਧਰ ਪਿੱਛੇ ਸਕੂਟਰ ਵਾਲਾ, ਮੈਂ ਕਿਹਾ ਚੱਲ ਬੁਰਾ ਮੈਨੂੰ, ਮੈਂ ਮਾੜਾ ਜਿਹਾ ਕਰਕੇ ਇੱਧਰ ਮਕਾਨ ਲੱਗਾ, ਸਾਰਾ ਗੱਡੀ 'ਚ ਗਿਆ।
ਕੀ ਚੀਜ਼?
ਥੁੱਕ ਮੇਰਾ।
ਉਹੀ ਤਾਂ ਗੱਲ ਆ, ਆਪਾਂ ਸਿੱਟ ਦਿੰਦੇ ਹਾਂ। ਚਾਰ।
ਇੱਥੇ ਗੁਰਲੀਨ ਕਹਿ ਰਹੀ ਸੀਗੀ ਵੀ ਮੈਨੂੰ ਨਾ ਛੁੱਟੀ ਸੀਗੀ, ਪਰ ਮੈਂ ਦੱਸਿਆ ਨੀਗਾ। ਕਹਿੰਦੀ ਤੁਸੀਂ ਰਹਿ ਪੈਂਦੇ ਤਾਂ ਬਾਹਲਾ ਵਧੀਆ ਹੁੰਦਾ। ਮੰਮੀ ਮੈਨੂੰ ਪਲੀਜ਼, ਮੇਰਾ ਬਹੁਤ ਜੀਅ ਕਰਦਾ ਸੀ ਉੱਥੇ ਰਹਿਣ ਨੂੰ, ਤੇ ਤੁਸੀਂ ਮੈਨੂੰ ਰਹਿਣ ਨਹੀਂ ਦਿੱਤਾ। ਇਹਨਾਂ ਨੂੰ ਸਵਾਰੀ ਮਿਲ ਗਈ ਸੀ ਨਾ, ਇਸ ਕਰਕੇ ਸਾਨੂੰ ਆਉਣਾ ਪੈ ਗਿਆ। ਉਹਨਾਂ ਨੇ ਰਾਤ ਦਾ ਰੱਖ ਲਿਆ ਸੀ, ਪਰ ਅਸੀਂ ਸਵੇਰੇ ਸਵੇਰੇ ਸਾਜਰੇ ਸਾਜਰੇ ਫਿਰ ਉੱਥੋਂ ਤੁਰ ਪਏ, ਕਿਉਂਕਿ ਇਹਨਾਂ ਨੇ ਨੌ ਜਾਂ ਦਸ ਵਜੇ ਸਵਾਰੀ 'ਚ ਲੈ ਕੇ ਜਾਣੀ ਸੀ ਦਿੱਲੀ ਨੂੰ।
ਇਸ ਤੋਂ ਅੱਗੇ ਨਾ ਦੇਖਿਓ ਦਰੱਖਤ ਆਉਣਗੇ, ਇੰਨੇ ਸੋਹਣੇ ਨੇ, ਮੈਨੂੰ ਤਾਂ ਬਾਹਲੇ ਹੀ ਸੋਹਣੇ ਲੱਗਦੇ ਆ। ਪਹਿਲਾਂ ਅਸੀਂ ਆਉਂਦੇ ਹੋਇਆਂ ਨੇ ਵੀ ਵੀਡੀਓ ਬਣਾਉਣੀ ਸੀ, ਉਦੋਂ ਸਾਡੇ ਨਾ ਫਿਰ ਕਾਲ ਆ ਗਈ ਸੀ ਸਾਡੇ ਮਾਮਾ ਜੀ ਦੀ ਨੂੰਹ ਦੀ ਵੀ ਗੁਰਲੀਨ ਰੱਖੜੀ ਬੰਨ੍ਹਣ ਆਵੇ। ਫਿਰ ਇਸ ਕਰਕੇ ਸਾਨੂੰ ਵੀਡੀਓ ਕਰਨਾ ਪੈਂਦਾ ਸੀ ਆਉਂਦੇ ਹੋਏ ਵਾਪਸ ਨਾ ਮੈਂ ਪੱਕਾ ਇਹਨਾਂ ਦੀ ਵੀਡੀਓ ਬਣਾਉਣੀ, ਬਾਹਲੇ ਹੀ ਸੋਹਣੇ ਲੱਗਦੇ ਆ। ਜੇਕਰ ਤੁਸੀਂ ਅੱਗੇ ਜਾਓਗੇ ਨਾ ਤੇ ਇੰਨੇ ਸੋਹਣੇ ਲੱਗਦੇ ਨਾ, ਮੈਨੂੰ ਬਹੁਤ ਸੋਹਣੇ ਲੱਗਦੇ ਆ। ਇੰਨੇ ਸੋਹਣੇ ਡੈਕੋਰੇਸ਼ਨ ਕੀਤੀ ਉਹਨਾਂ ਨੇ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਸੁਣੈ ਸ਼ਾਸਤ ਸਿਮਰਿਤ ਵੇਦ, ਨਾਨਕ ਭਗਤਾ ਸਦਾ ਵਿਗਾਸ। ਸੁਣੈ ਦੁਖ ਪਾਪ ਕਾ ਨਾਸ਼, ਸੁਣੈ ਸਤ ਸੰਤੋਖ ਗਿਆਨ। ਸੁਣੈ ਅਠ ਸਠ ਕਾ ਵਿਸ਼ਨਾਸ, ਪਾਵੈ ਮਾਨ। ਸੁਣੈ ਲਾਗੈ ਸਹਿਜ ਧਿਆਨ, ਨਾਨਕ।
ਹਾਂਜੀ, ਹੁਣ ਅਸੀਂ ਪਹੁੰਚ ਗਏ ਆਪਣੇ ਪਿੰਡ। ਬਸ ਹੁਣ ਆਪਣੇ ਘਰ ਆ ਗਿਆ, ਹੁਣ ਆਪਾਂ ਪਹੁੰਚ ਜਾਂਦੇ ਹਾਂ। ਅਸੀਂ ਪੰਜ ਵਜੇ ਨਿਕਲੇ ਸੀਗੇ, ਪੰਜ ਸਾਢੇ ਪੰਜ ਵਜੇ, ਸੱਤ ਵਜੇ ਨੂੰ ਅਸੀਂ ਘਰੇ ਪਹੁੰਚ ਗਏ ਸੀਗੇ। ਬਸ ਫਿਰ ਅਸੀਂ ਸੱਤ ਵਜੇ ਜਦੋਂ ਘਰੇ ਪਹੁੰਚੇ, ਅਸੀਂ ਤਾਂ ਆਰਾਮ ਨਾਲ ਸੌਂ ਗਏ ਘਰੇ ਆ ਕੇ।
ਹੈਲੋ, ਹਾਂਜੀ, ਅਸੀਂ ਫਾਈਨਲੀ ਹੁਣ ਘਰੇ ਪਹੁੰਚ ਚੁੱਕੇ ਹਾਂ ਜੀ।
ਇਹ ਚਲੇ ਗਏ, ਸਾਨੂੰ ਛੱਡ ਕੇ ਉਤਾਰ ਕੇ ਚਲੇ ਗਏ ਸੀਗੇ।
ਬਸ ਘਰ ਆ ਗਿਆ ਬਸ ਹੁਣ।
ਚਲੋ ਜੀ, ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ। ਹੱਸਦੇ ਰਹੋ, ਵੱਸਦੇ ਰਹੋ, ਇਸੇ ਤਰ੍ਹਾਂ ਸਾਡੀ ਵੀਡੀਓ ਦੇਖਦੇ ਰਹੋ।